ਹੁਣ ਆਪਾਂ ਗੱਡੀ ਕੱਢਾਂਗੇ। ਆ ਦੇਖੋ, ਡੈਡੀ ਬੈਠਾ ਅੰਦਰ।
ਚੱਲ ਠੀਕ ਆ ਪ੍ਰਦੀਪ। ਓਕੇ ਵੀਰੇ।
ਡੈਡੀ। ਖੜੀਆਂ ਗੱਡੀਆਂ, ਖੜੀ ਆਪਣੀ ਗੱਡੀ।
ਇਹ ਫੋਟੋ ਮੇਰੇ ਪੇ ਭੇਜ ਦੀ ਇਹ।
ਜਸ਼ਨ ਤਿਆਰ ਹੋਇਆ ਹੋਇਆ ਇੱਧਰ। ਕੋਠੇ ਦੇ ਉੱਪਰ। ਉਹ ਖੜਾ ਹੈ।
हेलो गाइस, चैनल को सब्सक्राइब कर लीजिए। सब बारात जाएगी थोड़ी सी देर में, देखो आगे आगे क्या होता है। चलो, चलो दिखाओ। दिखाओ, क्या नजारा है। चलो, चलो। सब तैयार हो रहे हैं, देखो।
ये अलग से तैयार हो रहा।
शेरवानी पड़ी और शेरवानी इसकी बना।
जो जुत्तियां ना घुमा के मैं मैं कह रहा दो ले, दो खरीद लेंगे।
ये दूल्हे का।
हाँ।
जुत्तियां बचा ली। जुत्तियां बचा ली। इकट्ठी करके रख लियो, ठीक है? नहीं, ए, मैं कह रहा। वो बाजी मार जाएंगे।
चलो, ओके।
9 बजे हैं, अब हम 11 बजे जाने वाले हैं। अब ये लोग जागे हैं।
साथ में जाएंगे, रंबो को साथ में लेके जाएंगे। रंबो के बुआ के लड़के, मामे के, बुआ के लड़के का शादी है?
मेरे बुआ के लड़के का।
क्या शादी है आज? आप भी जाओगे? मेरे को लगता है आपको लेके नहीं जाएंगे।
लेके जाएंगे।
आपको यहीं छोड़ के जाएंगे।
सारे जावांगे।
सारे जाएंगे। तेजू भी जाएगा?
जरूर।
जरूर जाओगे आप, हैं? और
ਆਜੋ, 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 ਹੱਸ ਕੇ ਆਓ, ਦੇ ਦਿਓ ਵੀਰੇ ਨੂੰ। ਲਾ ਲਓ ਵੀਰੇ ਮੱਥੇ ਨਾਲ।
ਪਾ ਲਓ ਡੈਡੀ, ਜੱਫੀ ਪਾ ਲਓ ਸਾਈਡ ਤੋਂ। ਜੱਫੀ ਪਾ ਲਓ। ਸਾਈਡ ਕਰ ਲਓ ਵੀਰੇ। ਹਾਂ, ਸਾਈਡ ਤੋਂ ਇਦਾਂ।
ਠੀਕ ਹੈ, ਠੀਕ ਹੈ।
ਛੋਟੇ ਕੋਲ ਆ ਗਏ ਜੀ ਵਿਆਹ 'ਚ। ਚਾਚਾ ਜੀ ਬੜੇ ਖੁਸ਼ ਨੇ।
ਕਹਿੰਦਾ 8 ਵਜੇ ਨਾ ਕਿਹਾ ਜੀ।
ਲੱਗਿਆ ਤੁਰਨ ਹੁਣ। ਬਲਰਾਜ ਜੀ ਬੈਠੇ ਨੇ ਜੀ, ਹੈਗਾ ਪੂਰਾ। ਜਸ਼ਨ ਬੈਠਾ ਆ, ਬੈਠੇ ਨੇ ਸਾਰੇ ਬਾਈ। ਪੈਲਸ ਦੇ ਅੰਦਰ ਆਏਗਾ ਪੈਲਸ। ਪੈਲਸ ਵਧੀਆ ਲੱਗੇ ਜੀ ਖਾਣ ਪੀਣ ਆ ਦੇਖੋ।
ਲਾ ਦੀ ਭੈਣ ਚ ਕਦੇ ਹੋਰ।
ਦੇਖੋ ਜੀ, ਲੱਗਿਆ ਹੋਇਆ ਖਾਣੇ।
ਕਾਲੇ ਬੋਲੋ ਜੀ, ਬੋਲੋ। ਦੇਖੋ, ਵਿਆਹ ਦੇਖ ਰਿਹਾ, ਵਿਆਹ ਵੀ ਜਵਾਕ ਵਾਲੇ ਦੇਖ ਕੇ ਜ਼ਿੰਦਗੀ ਹੈ ਨੀ ਕੋਈ ਨਜ਼ਾਰੇ ਲੈ ਰਹੀਆਂ, ਜਵਾਕਾਂ ਚੀਜ਼ਾਂ ਖਿਲਾ ਰਹੇ ਆ।
ਓ ਮੇਰੇ ਯਾਰ, ਦਹੀਂ ਭੱਲੇ ਖਾਣ ਨਾਲ ਜੂਸ ਦਾ ਗਲਾਸ। ਇੱਧਰ ਵੀ ਚੱਲ ਰਿਹਾ ਦਹੀਂ ਭੱਲੇ, ਇੱਧਰ ਵੀ ਦਹੀਂ ਭੱਲੇ ਚੱਲ ਰਹੇ ਆ। ਅੱਗੇ ਹੁਣ ਰੋਟੀ ਖਾਣ, ਚਾਹ ਪੀਣ।
ਫੇਰ ਖਾਂਦੇ।
ਪਾਣਾ ਦੇਖੋ।
ਮੈਂ ਸੰਦੀਪ ਦਾ ਮੁੰਡਾ ਤੇਰੇ ਵਿਆਹ ਮਾ ਲੀਟਾ
ਉਹ ਬੈਠਾ, ਉਸ ਨੂੰ ਕਹਿ
ਜਲੂਸ ਕੱਢਾ, ਜਲੂਸ ਕੱਢਾ ਪੂਰਾ ਕੱਢ।
ਕਾਲਾ ਵੀ
ਫੁੱਫੜ ਤੇ ਕੁੱਟਾ ਪੂਰਾ ਕੱਢ।
ਦੋਏ ਬਾਪ ਉੱਤੇ ਲੜਾਈ ਹੋ।
ਹੱਥ ਬੜਵਾਈ ਫਿਰਾ ਸਾਰਾ ਹੀ ਉਹਦੇ ਤੇ। ਪਤਾ ਨਹੀਂ ਕਿੱਥੇ ਗਿਰੇ ਹੋਣੇ, ਪਤਾ ਨਹੀਂ ਕਿੱਥੇ ਗਿਰੇ ਹੋਣੇ, ਕਿੱਥੇ ਨਹੀਂ। ਇਹ ਪਾਗਲ।
ਲਓ ਜੀ, ਗੱਲਬਾਤ ਚੱਲ ਰਹੀ ਆ, ਮਹਿਫਲ ਲੱਗੀ ਹੋਈ ਆ ਵਿਆਹ 'ਚ। ਪੀ ਰਿਹਾ, ਕੀ ਪੀ ਰਿਹਾ? ਕੌਫੀ ਪੀ ਰਿਹਾ। ਖਾਲੀ ਹੋ ਗਈ।
ਜਵਾਕ ਜਿਹਾ ਨਹੀਂ ਹੈਗਾ, ਰਿਸ਼ਤਾ ਹੋ ਗਿਆ ਇਸਕਾ। ਹਾਂ।
ਹਾਂ ਓਏ, ਉਹ ਹੋ ਗਿਆ ਰਿਸ਼ਤਾ ਓਏ। ਹੈਂ?
ਮੈਂ ਤਾਂ ਕਰਾ ਦੇ ਤਾਂ ਬੁੜਾ ਹੀ ਨਹੀਂ ਮੰਨਦਾ, ਮੈਂ ਲੜ ਵੀ ਪਿਆ ਘਰਾਂ ਵੀ ਭੈਣ ਤੇ ਮੇਰੇ ਰਿਸ਼ਤਾ ਨਹੀਂ ਕਰ ਦਿੱਤਾ।
ਅੱਛਾ ਜੀ।
ਹਾਂ।
ਇਹ ਕਹਾ ਕੱਲ ਨੂੰ ਇਹ ਕਹਾ ਮੇਰਾ ਕਰੋ ਰਿਸ਼ਤਾ।
ਮੇਰਾ ਵੀ ਰਿਸ਼ਤਾ ਕਰੋ ਬਈ।
ਹਾਂ।
ਵਿਆਹ ਕਰੋ ਭਾਈ।
ਹਾਂ।
ਬਾਹਰ ਹੋਇਆ, ਵਿਆਹ ਨਹੀਂ ਹੋਇਆ ਯਾਰ।
ਜਵਾਕ ਆਉਣਾ ਚਾਹੀਦਾ ਪਹਿਲਾਂ।
ਕੁਲਕਾ ਦੇਖ ਲਈ, ਸਗਲਾ ਪਤਾ ਲੱਗ ਜਾਂਦਾ।
ਮੇਰੇ ਹੋ ਗਿਆ ਹੁਣ।
ਉਹ ਜੋੜੀ ਦੇ ਨਾਲ ਆ ਜਾਓ ਪਲੀਜ਼। ਹਾਂਜੀ ਬਾਈ ਜੀ, ਰੈਡੀ ਹੈ ਜੀ? ਆਪਣੀ ਵੀਡੀਓ ਰੈਡੀ ਹੈ ਬਾਈ?
ਚਲ ਰੂਬਰੂ ਕਰਵਾਉਣ ਜਾ ਰਹੇ ਹਾਂ। ਵੰਸ ਅਗੇਨ ਮੁਬਾਰਕਾਂ ਦੋਨਾਂ ਹੀ ਪਰਿਵਾਰਾਂ ਨੂੰ, ਕਿਉਂਕਿ ਬੜਾ ਅਜੇ ਚਾਅ ਵਾਲਾ ਦਿਨ ਹੈ।
ਹੋ ਚੁੰਨੀ ਤੇ ਕਢਾਈ ਠੱਕ ਰਾਜ ਦਾ, ਅੱਖਾਂ ਚੋਂ ਪੜਾਉਂਦਾ ਮੁਮਤਾਜ ਦਾ, ਮੁੜ ਕੇ ਕੀ ਝਾਕੀ ਲੱਗੇ ਦਾ, ਨਜ਼ਰਾਂ ਦੀ ਈਦ ਵੱਜਦਾ, ਕੋਈ ਹੁਸਨਾਂ ਦਾ ਤੋਂ ਰੁਕੇ ਨਾ, ਜਿੱਡਾ ਅੱਖਾਂ ਓਹਲੇ ਲੁਕੇ ਨਾ, ਮੈਥੋਂ ਵੀ ਨੀ ਨੀਵੀਂ ਪੈਂਦੀ ਧੌਣ ਉਹਦਾ, ਇਸ਼ਕੇ ਦੀ ਰਾਵੀ ਕਦੇ ਨੱਕਿਆਂ, ਕੀਮਤੀ ਹੈ ਪਲਕਾਂ ਦੇ ਵਾਲ ਦਾ, ਤਾਂ ਵਿੱਚ ਗੁੰਦੇ ਕੁੜੀ ਤਾਮਾ ਜਾਮਾ ਕਾਲ ਦਾ। ਸੋਹਣਾ ਤੇਰੀ ਨੀ ਸੋਹਣੀਏ ਨਾ ਵੀਣੀ ਤੇ ਮੇਰਾ ਤੇਰਾ, ਤੂੰ ਮਹਿੰਦੀ ਨਾ ਨਿਕਲੀ ਸੋਹਣੀਏ ਨਾ ਵੀਣੀ ਤੇ ਮੇਰਾ, ਤੇਰੀ ਮੇਰੀ, ਤੇਰੀ ਮੇਰੀ।
ਅੱਜ ਦਾ ਬਲੌਗ ਇੰਨਾ ਹੀ ਸੀ। ਬਲੌਗ ਕਿਵੇਂ ਲੱਗਿਆ ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਵੀਡੀਓ ਦੇਖਣ ਲਈ ਧੰਨਵਾਦ।